ਰਾਸ਼ਨ ਦਾ ਕਰੀ ਜਾਣਾ, ਇਹ ਤਾਂ ਬਹੁਤ ਫੀਲ ਕਰਦੇ। ਇਹ ਵੀ ਤੁਸੀਂ ਵੀ ਕਰੋ ਵੀ ਰਾਸ਼ਨ ਰੋਕ ਦਿਓ, ਬਾਅਦ ਦੇ ਵਿੱਚ ਫਸਲਾਂ ਦਾ ਨਾ ਕਰਨਾ।
ਨਹੀਂ, ਆਪਾਂ ਅੱਜ ਦਿੰਦੇ ਆ
ਹਾਂ, ਇਹ ਮੈਸੇਜ ਜ਼ਰੂਰ ਕਰੋ ਸਾਰੇ।
ਆਪਾਂ ਨੂੰ ਪਹਿਲਾਂ ਵੀ ਹੱਥ ਮਾਰਿਆ ਸੀ, ਹੱਥ ਮਾਰਿਆ ਝੰਡੇ ਵਾਲੇ ਨੇ ਜੀ। ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਤਾਂ ਪੰਜਾਬ ਦੇ ਲੋਕ ਗਾਇਕ ਰਾਜਵੀਰ ਜਵੰਦਾ ਇਸ ਸਮੇਂ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਔਰ ਸੀਰੀਅਸ ਕੰਡੀਸ਼ਨ ਹੈਗੀ ਆ। ਪਰ ਰਾਜਵੀਰ ਜਵੰਦਾ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਇਸ ਗਾਇਕ ਦੇ ਵੱਲੋਂ ਪੰਜਾਬੀ ਸੱਭਿਆਚਾਰ ਨੂੰ ਅੱਗੇ ਲਿਜਾਣ ਦੇ ਵਿੱਚ ਆਪਣਾ ਬਹੁਤ ਹਿੱਕ ਦੇ ਜ਼ੋਰ ਨਾਲ ਗਾਇਕੀ ਕੀਤੀ, ਤਾਂ ਉੱਥੇ ਹੀ ਜਦੋਂ ਹੜ੍ਹ ਪੰਜਾਬ ਦੇ ਵਿੱਚ ਆਏ ਤਾਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਉਹ ਪੰਜਾਬ ਦੇ ਉਹਨਾਂ ਲੋਕਾਂ ਦੇ ਨਾਲ ਖੜ੍ਹੇ ਦਿਖਾਈ ਦਿੱਤੇ ਜਿਹੜੇ ਲੋਕ ਮੁਸੀਬਤ ਦੇ ਵਿੱਚ ਘਿਰੇ ਸੀਗੇ। ਤਾਂ ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ ਤੋਂ ਭਾਈ ਮਨਜੋਤ ਸਿੰਘ ਤਲਵੰਡੀ ਹੋਣਾ ਦੇ ਨਾਲ ਖੁਦ ਰਾਜਵੀਰ ਜਵੰਦਾ ਹੋਣਾ ਦੇ ਵੱਲੋਂ ਸੇਵਾ ਕੀਤੀ ਗਈ। ਇਸ ਸਮੇਂ ਭਾਈ ਮਨਜੋਤ ਸਿੰਘ ਤਲਵੰਡੀ ਸਾਡੇ ਨਾਲ ਫੋਨ ਕਾਲ ਦੇ ਉੱਤੇ ਮੌਜੂਦ ਨੇ। ਤਾਂ ਮਨਜੋਤ ਸਿੰਘ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ Punjabi tv ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਵੀਰ ਜੀ।
ਮਨਜੋਤ ਜੀ, ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਸਮੇਂ ਵੈਂਟੀਲੇਟਰ ਦੇ ਉੱਤੇ ਨੇ ਰਾਜਵੀਰ ਜਵੰਦਾ ਜੀ ਔਰ ਤੁਹਾਡੇ ਕੋਲ ਰਹੇ ਹੋ, ਕਿੰਨੇ ਦਿਨ ਉਹਨਾਂ ਨੇ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਤੁਹਾਡੇ ਕੋਲ ਪਹੁੰਚ ਕੇ। ਸਭ ਤੋਂ ਪਹਿਲਾਂ ਤਾਂ ਮੈਂ ਇਸ ਘਟਨਾ ਦੇ ਉੱਤੇ ਤੁਹਾਡਾ ਰਿਐਕਸ਼ਨ ਚਾਹੂੰਗਾ, ਕਿਵੇਂ ਇਸ ਘਟਨਾ ਨੂੰ ਦੇਖ ਰਹੇ ਹੋ? ਅੱਜ ਹਰ ਪਾਸੇ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸ ਕੀਤੀ ਜਾ ਰਹੀ ਹੈ।
ਬਿਲਕੁਲ ਸੁਖਵਿੰਦਰ ਵੀਰ ਜੀ, ਜਦ ਟਾਈਮ ਸਾਨੂੰ ਵੀ ਪਤਾ ਲੱਗਾ, ਅਸੀਂ ਵੀ ਇਸ ਟਾਈਮ ਸੇਵਾ ਤੇ ਆ, ਫਿਰੋਜ਼ਪੁਰ ਸਾਈਡ ਆ, ਉਸੇ ਟਾਈਮ ਮੈਂ ਆਪਣੀ ਸੰਸਥਾ ਦੇ ਵਿੱਚ ਫੋਨ ਕਰਕੇ ਕਿਹਾ ਵੀ ਜਲਦ ਆਪਾਂ ਆਪਣੇ ਪੂਰੇ ਪਰਿਵਾਰ ਦੇ ਨਾਲ ਅਰਦਾਸ ਬੇਨਤੀ ਪੁਰਸ਼ੋਤਮ ਭਾਜੀ ਨੂੰ ਕਿਹਾ ਵੀ ਉਹਦੀ ਸਿਹਤਯਾਬੀ ਲਈ ਅਰਦਾਸ ਕਰੋ, ਕਿਉਂਕਿ ਉਹ ਵੀਰ ਸਾਡੇ ਨਾਲ ਇੱਕ ਦਿਨ ਸੇਵਾ ਕਰਾ ਕੇ ਗਿਆ ਫਾਜ਼ਿਲਕਾ ਵਾਲੀ ਸਾਈਡ ਤੇ ਉਹ ਵੀਰ ਭਰਾ ਨੇ ਏਦਾਂ ਸੇਵਾ ਮਤਲਬ ਦਿਲੋਂ ਕੀਤੀ ਨਾ, ਤੇ ਅਸੀਂ ਸੁਖਵਿੰਦਰ ਵੀਰੇ ਦੱਸ ਨਹੀਂ ਸਕਦੇ ਵੀ ਦਿਲੋਂ ਜਿਹੜਾ ਨਾ, ਇੱਕ ਚੰਦ ਬੰਦੇ ਹੁੰਦੇ ਆ ਇਹੋ ਜਿਹੇ ਜਿਹੜੇ ਉਹ ਯਾਦ ਰਹਿੰਦੇ ਆ ਸੇਵਾ ਦੇ ਵਿੱਚ, ਕਿਉਂਕਿ ਬਹੁਤ ਬੰਦੇ ਆਉਂਦੇ ਆ ਪਰ ਜਿਹੜੇ ਦਿਲੋਂ ਕਰਦੇ ਆ, ਜਿਹੜਾ ਦਿਲੋਂ ਦਰਦ ਰੱਖਦੇ ਆ, ਉਹ ਚੰਦ ਬੰਦੇ, ਕਿਉਂਕਿ ਇੰਨੀ ਵੱਡੀ ਸੈਲੀਬ੍ਰਿਟੀ ਹੋਣ ਦੇ ਨਾਲ ਇੱਕ ਗਰਾਊਂਡ ਲੈਵਲ ਦੇ ਨਾਲ ਜੁੜ ਕੇ ਸੇਵਾ ਭਾਵਨਾ ਹੋਵੇ, ਉਹ ਬਹੁਤ ਐਨ ਉਨੀ ਕੁ ਗੱਲ ਕਰਨੀ ਤੇ ਸਿਰਫ ਇੱਕ ਪੰਜਾਬ ਦਾ ਦਰਦ ਰੱਖਣਾ ਇੱਕ ਬਹੁਤ ਵੱਡੀ ਗੱਲ ਆ। ਤੇ ਬੜਾ ਭਰਾ ਨੇ ਉਸ ਦਿਨ ਸੇਵਾ ਸਾਡੀ ਸੰਸਥਾ ਨਾਲ ਜੁੜ ਕੇ ਕੀਤੀ, ਬੜਾ ਵਧੀਆ ਲੱਗਾ। ਤੇ ਅੱਜ ਪਰ ਦੁੱਖ ਬਹੁਤ ਲੱਗਾ ਬਾਈ ਦੀ ਜਿਹੜੀ ਉਹ ਸੁਣਿਆ ਐਕਸੀਡੈਂਟ ਹੋਇਆ, ਉਸ ਲਈ ਮਨ ਦੇ ਵਿੱਚ ਸਾਰਿਆਂ ਦੇ ਜਿਹੜੇ ਜਿਹੜੇ ਨਾਲ ਸਾਡੀ ਟੀਮ ਨਾਲ ਰਿਹਾ ਵੀਰ, ਸਾਰਿਆਂ ਦੇ ਮਨ ਜਿਹੜੇ ਬੜੇ ਦੁਖਣ ਦੇ ਵੀ ਆਪਾਂ ਇਹੀ ਅਰਦਾਸ ਕਰਦੇ ਪਰਮਾਤਮਾ ਜਲਦੀ ਭਰਾ ਠੀਕ ਹੋਵੇ।
ਅੱਛਾ ਮਨਜੋਤ ਵੀਰੇ, ਉਸ ਦਿਨ ਤੁਹਾਡੇ ਨਾਲ ਰਹੇ, ਸੇਵਾ ਕੀਤੀ, ਕਿਸ ਤਰੀਕੇ ਦਾ ਨੇਚਰ ਲੱਗਾ ਉਸ ਵੀਰ ਦਾ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਉਸ ਦੁਖਾਂਤ ਨੂੰ ਲੈ ਕੇ ਕੀ ਮਨ 'ਚ ਚੱਲ ਰਿਹਾ ਸੀ ਉਸ ਸਮੇਂ, ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕੀਤੀਆਂ ਉਹਨਾਂ?
ਬਸ ਇਹੀ ਵੀਰੇ, ਉਹ ਗੱਲ ਬੋਰਡ 'ਚ ਬੈਠੇ ਇੱਕ ਅਸੀਂ ਰਾਸ਼ਨ ਦੇਣਾ ਸੀ ਫਾਜ਼ਿਲਕਾ ਵਾਲੀ ਸਾਈਡ ਜਿੱਥੇ, ਤੇ ਉਹ ਰਾਸ਼ਨ ਜਿੱਥੇ ਇੱਕ ਘਰ ਪਿੰਡ ਦੇ ਵਿੱਚ ਗਏ ਤੇ ਇੱਕ ਬਾਹਰਲੇ ਪਾਸੇ ਬੈਕ ਸੀ, ਉਹ ਆਪ ਹੀ ਸਾਨੂੰ ਵੀਰ ਨੇ ਕਿਹਾ ਵੀ ਇੱਥੇ ਆ ਘਰ ਦੇ ਵਿੱਚ ਜ਼ਰੂਰ ਬਾਈ ਪੁੱਛ ਕੇ ਚੱਲਦੇ ਆ ਨਾ। ਤੇ ਆਪਾਂ ਗਏ ਤੇ ਉਹਨਾਂ ਨੇ ਰਾਸ਼ਨ ਦੀ ਮੰਗ ਕੀਤੀ ਤੇ ਚਲੋ ਆਪਾਂ ਰਾਸ਼ਨ ਵੀ ਦਿੱਤਾ। ਫਿਰ ਉਹਨਾਂ ਨੇ ਅਚਾਰ ਦੀ ਮੰਗ ਕੀਤੀ ਵੀ ਪਸ਼ੂਆਂ ਦੇ ਲਈ ਅਚਾਰ ਚਾਹੀਦਾ, ਅਚਾਰ ਸਾਡੇ ਕੋਲ ਨਹੀਂ ਸੀ ਤੇ ਉਹ ਵੀਰ ਨੇ ਉਸੇ ਟਾਈਮ ਕਹਿੰਦਾ ਗਿਆ ਬਾਈ ਇਹਨੂੰ ਅਚਾਰ ਜ਼ਰੂਰ ਪਹੁੰਚਾਓ। ਫਿਰ ਬਾਅਦ ਦੇ ਵਿੱਚ ਜਦੋਂ ਆਪਾਂ ਰੋਡ 'ਤੇ ਉਤਰੇ ਤਾਂ ਫਿਰ ਵੀ ਉਹ ਵੀਰ ਨੇ ਕਹਿੰਦਾ ਰਿਹਾ ਵੀ ਬਾਈ ਯਾਰ ਉਹਨੂੰ ਜ਼ਰੂਰ ਪਹੁੰਚਾ ਕੇ ਆਓ। ਮੈਂ ਕਿਹਾ ਨਹੀਂ, ਅਸੀਂ ਆਪੇ ਸਾਡੀ ਟੈਨਸ਼ਨ ਆ ਬਾਈ, ਆਪਾਂ ਸਾਡੀ ਟੀਮ ਨੇ ਬਿਲਕੁਲ ਪਹੁੰਚਾ ਕੇ ਆਊਗੀ, ਤੂੰ ਫਿਕਰ ਨਾ ਕਰ। ਮਤਲਬ ਉਹਦਾ ਦਰਦ ਸੀਗਾ ਵੀ ਯਾਰ ਕਿਸੇ ਨੂੰ ਨਾ ਦੁੱਖ ਦੇ ਵਿੱਚ ਦੇਖ ਕੇ, ਤੇ ਇਹ ਚੀਜ਼ਾਂ ਇੱਕ ਨੋਟ ਕਰਨ ਵਾਲੀਆਂ ਹੁੰਦੀਆਂ। ਨਹੀਂ ਤਾਂ ਬੰਦਾ ਕੋਈ ਕਹਿਣ ਦਾ ਉਹ ਬੰਦਾ ਉੱਪਰੋਂ ਦੀ ਮਨੋਂ ਕੱਢ ਦਿੰਦਾ, ਗੱਲ ਕਰਦਾ ਵੀ ਯਾਰ ਹਨਾ ਕੋਈ ਨੀ ਦੇ ਦਾਂਗੇ ਹਨਾ, ਪਰ ਉਹਨੇ ਉਹ ਗੱਲ ਯਾਦ ਰੱਖੀ, ਨਹੀਂ ਬਾਈ ਉਹਨੂੰ ਆਹ ਚੀਜ਼ ਦਓ। ਇਹ ਬਹੁਤ ਵੱਡੀ ਗੱਲ ਆ। ਤੇ ਭਰਾ ਨੇ ਤਦੇ ਦੁੱਖ ਲੱਗਦਾ ਯਾਰ ਕੁਛ ਸੁਖਵਿੰਦਰ ਵੀਰੇ, ਬਹੁਤ ਚੰਦ ਬੰਦੇ ਆ ਇਹੋ ਜਿਹੇ ਜਿਹੜੇ ਹਨਾ ਪੰਜਾਬ ਲਈ ਦਰਦ ਰੱਖਦੇ ਆ, ਤੇ ਉਹਨਾਂ ਵਿੱਚ ਉਹ ਭਰਾ ਸਾਡਾ ਵੀ ਇੱਕ ਸੀਗਾ ਜਿਹੜੇ ਨੇ ਬੜੀ ਵਧੀਆ ਸੇਵਾਵਾਂ ਕੀਤੀਆਂ।
ਔਰ ਹਾਂ, ਜਦੋਂ ਗਾਇਕੀ ਦੀ ਗੱਲ ਕਰਦੇ ਹਾਂ ਤਾਂ ਬਹੁਤ ਪੰਜਾਬ ਨੂੰ ਰਿਪਰੈਜ਼ੈਂਟ ਹਮੇਸ਼ਾ ਉਹਨਾਂ ਨੇ ਕੀਤਾ, ਕੁੜਤੇ ਚਾਦਰੇ ਕਹਿ ਲਈਏ ਹੈ ਨਾ, ਉਹ ਲਾ ਕੇ ਉਹ ਸਟੇਜਾਂ ਦੇ ਉੱਤੇ ਉਹ ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕੀਤਾ ਉਹਨਾਂ ਦੇ ਵੱਲੋਂ, ਚੰਗੇ ਸਾਫ਼ ਸੁਥਰੀ ਗਾਇਕੀ ਵੀ ਉਹਨਾਂ ਦੀ ਹੈਗੀ ਹੈ।
ਪਰ ਅੱਜ
ਤਾਂ ਇਸ ਸਮੇਂ ਤਾਂ ਪੂਰਾ ਪੰਜਾਬ ਇਸ ਸਮੇਂ ਅਰਦਾਸਾਂ ਬੇਨਤੀਆਂ ਕਰ ਰਿਹਾ। ਤੁਸੀਂ ਵੀ ਕਿਹਾ ਵੀ ਸਾਡੀ ਸੰਸਥਾ ਦੇ ਵਿੱਚ ਵੀ ਅਸੀਂ ਸੁਨੇਹਾ ਲਾਇਆ ਸੀ, ਤੁਸੀਂ ਸੇਵਾ 'ਤੇ ਉਹ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ। ਪਰ ਜਦੋਂ ਇਹ ਖਬਰ ਮਿਲੀ ਤਾਂ ਇੱਕ ਵਾਰ ਮਨ ਨੂੰ ਬਹੁਤ ਵੱਡਾ ਝਟਕਾ ਲੱਗਾ ਹੋਊਗਾ, ਕਿਉਂਕਿ ਉਹ ਬੰਦਾ ਤੁਹਾਡੇ ਨਾਲ ਰਿਹਾ ਇੱਕ ਦਿਨ ਪੂਰਾ, ਔਰ ਰਿਹਾ ਵੀ ਉੱਥੇ ਜਿੱਥੇ ਕੋਈ ਚਕਾਚੌਂਧ ਨਹੀਂ ਸੀ, ਜਿੱਥੇ ਸਿਰਫ ਲੋਕਾਂ ਦਾ ਦਰਦ ਸੀਗਾ, ਦੁਖਾਂਤ ਸੀਗਾ।
ਬਿਲਕੁਲ ਆਹੀ ਗੱਲ ਆ ਵੀ ਇੱਕ ਦਰਦ ਤਾਂ ਹੋਇਆ ਹੀ ਹੋਇਆ, ਇੱਕ ਸਭ ਤੋਂ ਵੱਡੀ ਇਹ ਗੱਲ ਹੋਈ ਵੀ ਕਿੰਨਾ ਹਨਾ ਪੰਜਾਬ ਲਈ ਇੱਕ ਪੱਗ ਨੂੰ, ਇੱਕ ਸਭ ਤੋਂ ਵੱਡੀ ਗੱਲ ਆ ਵੀ ਪੱਗ ਨੂੰ ਪ੍ਰਮੋਟ ਕਰਨਾ। ਜਦੋਂ ਗਾਇਕ ਜਿਹੜੇ ਇਹ ਵੀ ਤਾਂ ਗਿਣਵੇਂ ਚੁਣਵੇਂ ਗਾਇਕੀ ਹੈਗੇ ਆ ਜਿਹੜੇ ਉਂਗਲਾਂ ਤੇ ਗਿਣੇ ਜਾਂਦੇ, ਜਿਹੜੇ ਪੱਗ ਨੂੰ ਪ੍ਰਮੋਟ ਕਰਦੇ, ਤੇ ਉੱਪਰੋਂ ਇਹ ਵੀਰ ਪਹਿਰਾਵੇ ਨੂੰ ਚਾਦਰਾ ਹਨਾ, ਕੁੜਤਾ ਚਾਦਰਾ ਲਾ ਕੇ ਜ਼ਿਆਦਾਤਰ ਸਟੇਜਾਂ ਤੇ ਇਹ ਲੱਗਦਾ ਕੁੜਤਾ ਚਾਦਰਾ ਲਾ ਕੇ ਹੀ ਗਾਣੇ ਗਾਉਂਦਾ ਸੀਗਾ। ਇਹ ਬਹੁਤ ਵੱਡੀ ਗੱਲ। ਬਾਕੀ ਸਭ ਤੋਂ ਅਸੀਂ ਤਾਂ ਚਲੋ ਇੰਨਾ ਗਾਣੇ ਨਹੀਂ ਅੱਗੇ, ਪਰ ਜਿੱਦਣ ਉਹ ਵੀਰ ਦੇ ਨਾਲ ਅਸੀਂ ਰਹੇ ਇੱਕ ਦਿਨ, ਉਦਣ ਸੁਖਵਿੰਦਰ ਵੀਰੇ ਉਹ ਦਿਨ ਨਹੀਂ ਭੁੱਲਦਾ। ਮੈਂ ਉਹੀ ਯਾਦ ਕਰੀ ਜਾਂਦਾ ਜਦੋਂ ਦੀ ਇਹ ਭਰਾ ਦੀ ਖਬਰ ਮਿਲੀ ਆ ਵੀ ਉਹ ਦਿਨ ਬੜਾ ਸਾਡੇ ਲਈ ਬੜਾ ਵਧੀਆ ਦਿਨ ਉਹ ਭਰਾ ਰਿਹਾ, ਤੇ ਉਦਣ ਰਹਿ ਕੇ ਆਪਾਂ ਜਿਹੜੀਆਂ ਸੇਵਾਵਾਂ ਕੀਤੀਆਂ ਤੇ ਉਹੀ ਗੱਲਾਂ ਯਾਦ ਆਈ ਜਾਂਦੀਆਂ। ਕੋਈ ਏਦਾਂ ਕੈਮਰੇ ਕਈ ਕਈ ਆਏ ਸਾਡੇ ਕੋਲ ਵੀ ਵੱਡੇ ਵੱਡੇ ਕੈਮਰੇ ਜਾਂ ਕਿੱਦਾਂ ਸਿਸਟਮ ਤਾਮ ਜਾਵਾਂ ਨਾ, ਚੈਨਲ ਵਾਲੇ ਪਹਿਲਾਂ ਸੱਦੇ ਹੋਣੇ ਇੱਕ ਦੋ ਚੈਨਲ ਵਾਲੇ ਵੀ ਸਾਡੀਆਂ ਵਾਈਟ ਲੈ ਲਿਓ, ਅਸੀਂ ਆਏ ਆ।
ਹਾਂ।
ਪਰ ਉਹ ਭਰਾ ਨੇ ਕੋਈ ਏਦਾਂ ਦੀ ਨਹੀਂ ਗੱਲ
ਮੈਂ ਉਹੀ ਸਵਾਲ ਲੱਗਾ ਸੀਗਾ ਕਰਨ ਵੀ ਉਸ ਦਿਨ ਜਿਹੜੀਆਂ ਉਹ ਤਸਵੀਰਾਂ ਦੇਖੀਆਂ, ਬਹੁਤ ਸਾਰੇ ਅਸੀਂ ਵੀ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਬਹੁਤ ਘੁੰਮੇ ਹਨਾ, ਬਹੁਤ ਏਰੀਆ ਦੇਖਿਆ, ਕਵਰ ਕੀਤਾ, ਬਹੁਤ ਸਾਰੇ ਹੋਰ ਵੀਰਾਂ ਨੇ ਵੀ ਕੀਤਾ, ਹਾਲਾਂਕਿ ਬਹੁਤ ਵੱਡੀ ਸੇਵਾ ਕੀਤੀ ਉਹਨਾਂ ਵੀਰਾਂ ਦੇ ਉੱਤੇ, ਲੋਕ ਸਵਾਲ ਚੁੱਕਣ ਵਾਲੇ ਚੁੱਕਦੇ ਨੇ, ਪਰ ਜਿਸ ਦਿਨ ਰਾਜਵੀਰ ਜਵੰਦਾ ਦੀਆਂ ਅਸੀਂ ਤਸਵੀਰਾਂ ਦੇਖਦੇ ਤਾਂ ਬੜਾ ਇੱਕ ਵੱਖਰਾ ਜਿਹਾ ਮਾਹੌਲ ਹੈ। ਉਹ ਵਾਕਿਆ ਉਹ ਬੰਦਾ ਇੱਕ ਐਂ ਲੱਗ ਰਿਹਾ ਵੀ ਇੱਕ ਆਮ ਬੰਦਾ ਆ ਕੇ ਸੇਵਾ ਕਰ ਰਿਹਾ।
ਬਿਲਕੁਲ ਆਹੀ ਗੱਲ ਕੀਤੀ ਗੁਲਾਬ ਦੀ ਵੀ ਤੇ ਇਹਦੀ ਦੋਨਾਂ ਭਰਾਵਾਂ ਦੀ।
ਹਾਂ।
ਗੁਲਾਬ ਵੀ ਉਦਣ ਹੀ ਆਇਆ ਸੀਗਾ।
ਹਾਂ ਹਾਂ ਹਾਂ।
ਦੋਨਾਂ ਨੇ ਕੋਈ ਏਦਾਂ ਨਹੀਂ ਹੈਗਾ ਵੀ ਬਾਹਲਾ ਤਾਮ ਜਾਮ, ਇੱਥੇ ਤਾਂ ਕੋਈ ਮਾੜਾ ਜਿਹਾ ਕੋਈ ਮਸ਼ਹੂਰ ਹੋਵੇ ਉਹ ਹੀ ਨਹੀਂ ਮਾਣ ਹੁੰਦਾ ਵੀ ਕੈਮਰੇ ਆਪਣੇ ਚੈਨਲ ਇੱਕ ਦੋ ਨੂੰ ਸੰਪਰਕ ਕਰਕੇ ਆਉਂਦਾ।
ਹਾਂ ਹਾਂ ਹਾਂ।
ਸਭ ਤੋਂ ਵੱਡੀ ਗੱਲ ਸਾਨੂੰ ਤਾਂ ਉਦੋਂ ਪਤਾ ਲੱਗਦਾ ਜਦੋਂ ਇੱਕ ਦੋ ਕੈਮਰੇ ਵਾਲੇ ਚੈਨਲ ਵਾਲੇ ਆਏ ਹੁੰਦੇ, ਪਹੁੰਚਣੇ ਹੁੰਦੇ ਸੀਗੇ, ਬਾਈ ਸਾਨੂੰ ਤਾਂ ਸੁਨੇਹਾ ਲੱਗਾ ਸੀ ਸੇਵਾ ਕਰਨ ਆਉਣਾ।
ਹਾਂ।
ਤੇ ਉਸ ਨਾਲ ਪਰ ਇਹਨਾਂ ਦੇ ਨਾਲ ਕੋਈ ਇਹੋ ਜਿਹਾ ਚੈਨਲ ਵਾਲੇ ਨਹੀਂ, ਉਹ ਵੀ ਅਸੀਂ ਜੇ ਕੋ ਪਾਇਆ ਪਾਇਆ ਇਹਨਾਂ ਤੇ ਮੈਨੂੰ ਲੱਗਦਾ ਉਹ ਵੀ ਨਹੀਂ ਸ਼ੇਅਰ ਕੀਤੀ ਵੀ ਸੇਵਾ ਕਰਕੇ ਗਏ, ਸਮਾਨ ਲੈ ਕੇ ਆਏ, ਸੇਵਾ ਕਰਕੇ, ਤੇ ਉਹ ਭਰਾ ਵਧੀਆ ਢੰਗ ਦੇ ਨਾਲ ਕਰਕੇ ਤਾਂ ਸੇਵਾ ਚਲੇ ਗਏ ਵੀਰ।
ਤਾਂ ਅਰਦਾਸ ਬੇਨਤੀਆਂ ਚੱਲ ਰਹੀਆਂ ਨੇ ਸੰਸਥਾ ਦੇ ਵਿੱਚ ਵੀ, ਤੁਸੀਂ ਖੁਦ ਵੀ ਇਸ ਸਮੇਂ ਮਨ ਦੇ ਵਿੱਚ ਭਾਵੁਕਤਾ ਹੈਗੀ ਹੈ, ਮਨ ਦੇ ਵਿੱਚ ਦੁੱਖ ਦਰਦ ਆਪਾਂ ਮਹਿਸੂਸ ਕਰ ਰਹੇ ਹਾਂ, ਉਸ ਗੱਲ ਨੂੰ ਅੱਜ ਹਰ ਪੰਜਾਬੀ ਕਰ ਰਿਹਾ ਜਿਹੜਾ ਉਹਨਾਂ ਨੂੰ ਚਾਹੁੰਦਾ ਹੈ। ਤਾਂ ਅਰਦਾਸਾਂ ਬੇਨਤੀਆਂ ਚੱਲ ਰਹੀਆਂ ਨੇ ਸੰਸਥਾ ਦੇ ਵਿੱਚ ਵੀ, ਪਾਠ ਚੱਲ ਰਹੇ ਨੇ?
ਬਿਲਕੁਲ ਬਿਲਕੁਲ, ਆਪਾਂ ਨੂੰ ਉਸੇ ਟਾਈਮ ਮੈਂ ਸੁਨੇਹਾ ਲਾਇਆ ਪੁਰਸ਼ੋਤਮ ਭਾਜੀ ਨੂੰ, ਚੱਲ ਰਿਹਾ ਤੇ ਅਰਦਾਸ ਬੇਨਤੀ ਵੀ ਹੋਈ ਆ, ਗੁਰੂ ਸਾਹਿਬ ਕਿਰਪਾ ਕਰਨ ਜਲਦ ਹੀ, ਤੇ ਇਹੀ ਅਰਦਾਸ ਕਰਦੇ ਅਸੀਂ ਤਾਂ ਇੱਥੇ ਜਿੱਥੇ ਫਿਰੋਜ਼ਪੁਰ ਸੇਵਾਵਾਂ ਚੱਲ ਰਹੀਆਂ ਤੇ ਅਸੀਂ ਮੈਡੀਕਲ ਕੈਂਪ ਤੋਂ ਹੀ ਆਏ ਸੀ ਤੇ ਮੈਂ ਜਿੱਥੇ ਆਪਣਾ ਸਾਡਾ ਅਸੀਂ ਠਹਿਰਾਓ ਆ ਉੱਥੇ ਸਾਰੀ ਸਾਡੀ ਟੀਮ ਬੈਠੀ, ਇਹੀ ਪਰਮਾਤਮਾ ਮੂਹਰੇ ਹਰੇਕ ਨੇ ਇਹੀ ਕਿਹਾ ਗੁਰੂ ਸਾਹਿਬ ਵੀ ਤੰਦਰੁਸਤੀਆਂ ਪਰਮਾਤਮਾ ਬਖਸ਼ੇ ਵੀਰ ਜੀ।
ਠੀਕ ਹੈ ਮਨਜੋਤ ਵੀਰੇ, ਬਹੁਤ ਬਹੁਤ ਧੰਨਵਾਦ ਔਰ ਪ੍ਰਮਾਤਮਾ ਦੇ ਅੱਗੇ ਇਹ ਅਰਦਾਸ ਬੇਨਤੀ ਹੈ ਕਿ ਪ੍ਰਮਾਤਮਾ ਉਸ ਰੂਹ ਨੂੰ, ਉਸ ਨੌਜਵਾਨ ਗਾਇਕ ਨੂੰ ਮੁੜ ਤੰਦਰੁਸਤ ਕਰੇ ਔਰ ਉਹਨਾਂ ਦੀ ਸਿਹਤਯਾਬੀ ਦੇ ਲਈ ਅਸੀਂ ਅਰਦਾਸ ਕਰਦੇ ਹਾਂ ਔਰ ਮੁੜ ਉਹ ਪੰਜਾਬ ਦੇ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰੇ। ਤਾਂ ਵਾਹਿਗੁਰੂ ਦੇ ਅੱਗੇ ਇਹ ਅਰਦਾਸ ਹੈ ਕਿ ਰਾਜਵੀਰ ਜਵੰਦਾ ਤੋਂ ਜਲਦ ਸੁੱਖ ਦਾ ਸੁਨੇਹਾ ਆਵੇ, ਜਲਦ ਤੋਂ ਜਲਦ ਉਹ ਤੰਦਰੁਸਤੀ ਦੀ ਉਹਦੀ ਖਬਰ ਆਵੇ ਵੀਰ ਦੀ। ਤਾਂ ਮਨਜੋਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।